Truth Takers page ਤੇ ਤੁਹਾਡਾ ਸਵਾਗਤ ਹੈ। ਆ ਤੁਸੀਂ ਵੀਡੀਓ ਜਿਹੜੀ ਦੇਖ ਰਹੇ ਹੋ, ਇਹ nawanshahr truckunion ਦੇ ਕੋਲ ਦੀ ਵੀਡੀਓ ਹੈ, ਜਿੱਥੇ ਇੱਕ ਟਰੱਕ ਚਾਲਕ ਦੀ ਕਾਰ ਚਾਲ ਕਾਰ ਵਿੱਚ ਸਵਾਰ ਨੌਜਵਾਨਾਂ ਦੇ ਨਾਲ ਜਿਹੜੀ ਲੜਾਈ ਹੋ ਗਈ ਆ। ਆ ਤੁਸੀਂ ਮੌਕੇ ਦਾ ਵੀਡੀਓ ਦੇਖ ਰਹੇ ਹੋ, nawanshahr ਦੀ ਇਹ ਵੀਡੀਓ ਹੈ। ਥੋੜ੍ਹੀ ਦੇਰ ਪਹਿਲਾਂ ਜਿਹੜੀ ਇਹ ਘਟਨਾ ਵਾਪਰੀ ਆ। ਜਾਣਕਾਰੀ ਅਨੁਸਾਰ nawanshahr truckunion ਦੇ ਨਾਲ ਜੁੜੇ ਇੱਕ ਟਰੱਕ ਆਪਰੇਟਰ ਆਪਣਾ ਟਰੱਕ ਲੈ ਕੇ ਆ ਰਿਹਾ ਸੀ ਤੇ ਅਚਾਨਕ ਇੱਕ ਕਾਰ ਸਵਾਰ ਨੌਜਵਾਨਾਂ ਵੱਲੋਂ ਟਰੱਕ ਨੂੰ ਰੋਕ ਲਿਆ ਗਿਆ ਤੇ ਉਸ ਦੇ ਡਰਾਈਵਰ ਨੂੰ ਅ, ਜਿਹੜਾ ਆ ਕਾਰ ਦੇ ਅ, ਟਰੱਕ ਵਿੱਚੋਂ ਲਾਹ ਕੇ ਉਸ ਦੇ ਨਾਲ ਲੜਾਈ ਝਗੜਾ ਸ਼ੁਰੂ ਕਰ ਦਿੱਤਾ ਗਿਆ। ਟਰੱਕ ਆਪਰੇਟਰ ਦੇ ਨਾਲ ਜਿਹੜੀ ਆ ਲੜਾਈ ਹੋਣ ਦੀ ਜਾਣਕਾਰੀ ਮਿਲਦੇ ਹੀ ਆਸ-ਪਾਸ truckunion ਦੇ ਕੋਲ ਖੜ੍ਹੇ ਕੁਝ ਲੋਕ ਵੀ ਮੌਕੇ 'ਤੇ ਪਹੁੰਚ ਗਏ ਤੇ ਦੋਨਾਂ ਧਿਰਾਂ ਦੇ ਵਿੱਚ ਜਿਹੜੀ ਆ ਲੜਾਈ ਹੋ ਗਈ। ਇਹ ਤੁਸੀਂ ਮੌਕੇ ਦਾ ਵੀਡੀਓ ਦੇਖ ਰਹੇ ਹੋ। ਇਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਸ ਅ, ਜਾਣਕਾਰੀ ਮਿਲਦੇ ਹੀ ਪੁਲਿਸ ਵੀ ਮੌਕੇ 'ਤੇ ਪਹੁੰਚ ਗਈ ਆ। ਮੌਕੇ 'ਤੇ ਟਰੱਕ ਆਪਰੇਟਰ ਤੇ ਕਾਰ ਦੇ ਵਿੱਚ ਸਵਾਰ ਨੌਜਵਾਨ ਵੀ ਵਿੱਚ ਦੱਸੇ ਜਾ ਰਹੇ ਨੇ, ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਇਸ ਦੌਰਾਨ ਦੋਨਾਂ ਧਿਰਾਂ ਦੇ ਇੱਕ ਇੱਕ ਵਿਅਕਤੀ ਦੇ ਜਿਹੜੇ ਆ ਸੱਟ ਜਿਹੜੀ ਲੱਗੀ ਦੱਸੀ ਜਾ ਰਹੀ ਹੈ। ਇੱਕ ਨੌਜਵਾਨ ਦੇ ਸਿਰ 'ਤੇ ਸੱਟ ਲੱਗੀ ਆ, ਤੁਸੀਂ ਵੀਡੀਓ ਜਿਹੜੀ ਇਹ ਦੇਖ ਰਹੇ ਇਹਦੇ ਵਿੱਚ ਦੇਖ ਰਹੇ ਆ। ਜਾਣਕਾਰੀ ਅਨੁਸਾਰ ਇਹ ਜਿਹੜੀ ਘਟਨਾ ਕੁਝ ਦੇਰ ਪਹਿਲਾਂ nawanshahr truckunion ਦੇ ਕੋਲ ਹੀ ਵਾਪਰੀ ਆ। ਆਹ ਸਾਰੀਆਂ ਲਾਈਵ ਤਸਵੀਰਾਂ ਤੁਸੀਂ Truth Takers page ਦੇ ਉੱਤੇ ਦੇਖ ਰਹੇ ਹੋ, ਜਿਸ ਵਿੱਚ ਪੁਲਿਸ ਮੌਕੇ 'ਤੇ ਪਹੁੰਚ ਗਈ। ਪੁਲਿਸ ਵੱਲੋਂ ਕਿ ਦੋਨੇ ਧਿਰਾਂ ਨੂੰ ਕਿਸੇ ਤਰ੍ਹਾਂ ਸ਼ਾਂਤ ਕਰਵਾ ਕੇ ਟ੍ਰੈਫਿਕ ਜਿਹੜਾ ਖੁਲਵਾ ਦਿੱਤਾ ਗਿਆ। ਕਾਫੀ ਦੇਰ, ਕਰੀਬ ਅੱਧਾ ਘੰਟਾ ਜਿਹੜਾ ਆ ਇਹ ਟ੍ਰੈਫਿਕ ਜਿਹੜਾ ਜਾਮ ਰਿਹਾ। ਅ, truckunion ਦੇ ਕੋਲ ਦੀ ਇਹ ਲਾਈਵ ਵੀਡੀਓ ਤੁਸੀਂ ਦੇਖ ਰਹੇ ਹੋ।